ਮਨੁੱਖੀ ਅਧਿਕਾਰ ਮੰਚ ਰਜ ਪੰਜਾਬ ਭਾਰਤ ਦੀ ਜ਼ਿਲ੍ਹਾ ਇਕਾਈ ਮੋਹਾਲੀ ਵੱਲੋਂ ਜ਼ਿਲ੍ਹਾ ਚੇਅਰਮੈਨ ਗੁਰਪਾਲ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਜਸਵਿੰਦਰ ਕੌਰ ਦੀ ਸਾਂਝੀ ਪ੍ਰਧਾਨਗੀ ਹੇਠ ਇੱਕ ਵਿਸ਼ਾਲ ਰੋਸ ਮਾਰਚ ਦਫ਼ਤਰ ਐਸਡੀਐਮ ਖਰੜ ਤੱਕ ਕੱਢਿਆ ਗਿਆ, ਜਿਸ ਵਿੱਚ ਕੌਮਾਂਤਰੀ, ਸੂਬਾ, ਜ਼ਿਲ੍ਹਾ ਅਤੇ ਬਲਾਕ ਪੱਧਰ ਦੇ ਮੈਂਬਰ ਅਤੇ ਅਹੁਦੇਦਾਰਾਂ ਤੋਂ ਇਲਾਵਾ ਸਥਾਨਕ ਲੋਕਾਂ ਨੇ ਵੀ ਹਿੱਸਾ ਲਿਆ। ਇਹ ਰੋਸ ਮਾਰਚ ਬਲਾਤਕਾਰਾਂ ਦੀਆਂ ਵੱਧ ਰਹੀਆਂ ਘਟਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਕਰਵਾਇਆ ਗਿਆ।
ਅੱਜ ਮਨੁੱਖੀ ਅਧਿਕਾਰ ਮੰਚ ਵੱਲੋਂ ਡਾਕਟਰ ਮੌਮਿਤਾ ਦੇਵਨਾਥ ਜੀ ਦੇ ਹੋਏ ਬਲਾਤਕਾਰ ਨੂੰ ਲੈ ਕੇ ਅੱਜ ਸੰਸਥਾ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ, ਜਿਸ ਰੋਸ ਮਾਰਚ ਦੇ ਵਿੱਚ ਸਾਡੇ ਪੰਜਾਬ ਦੇ ਅਹੁਦੇਦਾਰ, ਨੈਸ਼ਨਲ ਅਹੁਦੇਦਾਰ, ਜ਼ਿਲ੍ਹੇ ਦੇ ਅਹੁਦੇਦਾਰ ਅਤੇ ਬਲਾਕ ਦੇ ਅਹੁਦੇਦਾਰ, ਉਹਨਾਂ ਦੇ ਨਾਲ ਆਮ ਜਨਤਾ ਜਿਨ੍ਹਾਂ ਨੂੰ ਇਸ ਹੋਏ ਬਲਾਤਕਾਰ ਦਾ ਦੁੱਖ ਲੱਗਿਆ, ਉਹ ਅੱਜ ਸੜਕਾਂ ਦੇ ਉੱਤੇ ਉਤਰ ਚੁੱਕੇ ਨੇ। ਪਰ ਸਾਡੇ ਭਾਰਤ ਦਾ ਜੋ ਸੰਵਿਧਾਨਿਕ ਢਾਂਚਾ ਹੈ, ਉਸ ਦੇ ਉੱਤੇ ਬੜੀਆਂ ਲੰਮੀਆਂ ਤੇ ਉੱਚੀਆਂ ਉਂਗਲਾਂ ਉੱਠ ਰਹੀਆਂ ਨੇ। ਅੱਜ ਇੱਕ ਬਲਾਤਕਾਰ ਦੀ ਗੱਲ ਕਰਦੇ ਆ, ਪਰ ਜਦੋਂ ਅਸੀਂ ਆਪਣਾ ਇਤਿਹਾਸ ਫਰੋਲਦੇ ਆ, ਫਿਰ ਪਤਾ ਲੱਗਦਾ ਕਿ ਹਰ ਸੋਲਾਂ ਮਿੰਟ ਤੋਂ ਬਾਅਦ ਸਾਡੇ ਭਾਰਤ ਦੇ ਅੰਦਰ ਇੱਕ ਬਲਾਤਕਾਰ ਹੁੰਦਾ ਹੈ।
Shame, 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 shame.
ਇਹਨਾਂ ਚੀਜ਼ਾਂ ਨੂੰ ਵਿਚਾਰਨ ਦੇ ਲਈ ਮਨੁੱਖੀ ਅਧਿਕਾਰ ਮੰਚ ਦੇ ਦਿਲ ਦੇ ਵਿੱਚ ਇੱਕ ਚਿਣਕ ਉੱਠੀ। ਉਹਨਾਂ ਨੇ ਸੋਚਿਆ ਕਿ ਸਰਕਾਰਾਂ ਦਾ ਜਿਹੜਾ ਸਰਕਾਰਾਂ ਦੀ ਸੋਚ ਆ, ਉਹ ਮੱਧਮ ਹੋ ਚੁੱਕੀ ਆ। ਉਹਨਾਂ ਨੂੰ ਜਗਾਉਣ ਦੇ ਲਈ ਅੱਜ ਇੱਕ ਮੈਮੋਰੈਂਡਮ ਦੇਣ ਜਾ ਰਹੇ ਆ, ਤਾਂ ਜੋ ਸਾਡੇ ਦੇਸ਼ ਦੇ ਅੰਦਰ ਜਿਹੜਾ ਔਰਤਾਂ ਦੇ ਨਾਲ ਅੱਜ ਵਿਤਕਰਾ ਹੋ ਰਿਹਾ ਹੈ, ਅਤਿਆਚਾਰ ਹੋ ਰਿਹਾ ਹੈ, ਬਲਾਤਕਾਰ ਵਰਗੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਣ ਦੇ ਲਈ ਸਮੂਹ ਦੇਸ਼ ਵਾਸੀਆਂ ਦੀ ਡਿਊਟੀ ਬਣਦੀ ਆ। ਉਹ ਇਸ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਨੇ, ਤਾਂ ਹੀ ਅੱਜ ਅਸੀਂ ਐਸਡੀਐਮ ਡਿਵੀਜ਼ਨ ਖਰੜ ਨੂੰ ਇੱਕ ਮੈਮੋਰੈਂਡਮ ਰਾਸ਼ਟਰਪਤੀ ਕੋਲ ਭੇਜ ਰਹੇ ਹਾਂ, ਉਹਨਾਂ ਦੇ ਰਾਹੀਂ ਇੱਕ ਮੈਮੋਰੈਂਡਮ ਸੀਐਮ ਕੋਲ ਭੇਜ ਰਹੇ ਹਾਂ, ਤਾਂ ਜੋ ਇਹ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਇਹਨਾਂ ਨੂੰ ਇਨਸਾਫ ਦੇਣ ਦੇ ਲਈ ਆਪਣੇ ਆਪ ਨੂੰ ਜਗਾਉਣਾ ਕਰਨ। ਮੈਂ ਜ਼ਿਆਦਾ ਕੁਝ ਨਾ ਕਹਾਂ, ਦੇਸ਼ ਵਾਸੀਆਂ ਨੂੰ ਦੁਬਾਰਾ ਕਹਿਣਾ ਚਾਹੁੰਦਾ ਕਿ ਅਗਰ ਆਪਾਂ ਆਪਣੇ ਦੇਸ਼ ਨੂੰ, ਦੇਸ਼ ਦੀਆਂ ਔਰਤਾਂ ਨੂੰ ਸੁਰੱਖਿਅਤ ਕਰਨਾ, ਫਿਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਰਾਜ ਸਭਾ ਦੇ ਮੈਂਬਰ, ਐਮਪੀ ਜਾਂ ਸਾਡੇ ਐਮਐਲਏ, ਮੰਤਰੀ, ਉਹਨਾਂ ਨੂੰ ਜਿਹੜੀਆਂ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨਾਂ ਦਿੱਤੀਆਂ ਹੋਈਆਂ ਨੇ, ਉਹਨਾਂ ਦੇ ਕੋਲੋਂ ਲੈ ਕੇ ਔਰਤਾਂ ਦੀ ਸੁਰੱਖਿਆ ਦੇ ਲਈ ਵਰਤਣੀਆਂ ਚਾਹੀਦੀਆਂ ਨੇ, ਤਾਂ ਜੋ ਸਾਡਾ ਔਰਤ ਵਰਗ ਸੁਰੱਖਿਅਤ ਹੋ ਸਕੇ। ਬਲਾਤਕਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਔਰਤਾਂ ਦਾ ਸਨਮਾਨ ਕਰੋ, ਸਨਮਾਨ ਕਰੋ, ਸਨਮਾਨ ਕਰੋ। ਔਰਤ ਵਰਗ ਨੂੰ ਸਨਮਾਨ ਦਿਓ, ਸਨਮਾਨ ਦਿਓ, ਸਨਮਾਨ ਦਿਓ। ਔਰਤਾਂ ਨਾਲ ਹੋਏ ਬਲਾਤਕਾਰਾਂ ਦੀ ਨਿਖੇਧੀ ਕਰੋ। ਸਰਕਾਰ ਨੂੰ ਜਾਗਣ ਦੇ ਲਈ ਆਪਣੀ ਆਵਾਜ਼ ਬੁਲੰਦ ਕਰੋ। ਸਰਕਾਰ ਨੂੰ ਜਾਗਣ ਵਾਸਤੇ ਮੈਮੋਰੰਡਮਾਂ ਦੀ ਹਨੇਰੀ ਲਿਆ ਦਿਓ। ਮਨੁੱਖੀ ਅਧਿਕਾਰ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨੁੱਖੀ ਅਧਿਕਾਰ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡਾਕਟਰ ਮੌਮਿਤਾ ਦੇਵਨਾਥ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਡਾਕਟਰ ਮੌਮਿਤਾ ਦੇਵਨਾਥ ਨੂੰ ਇਨਸਾਫ ਦਿਓ, ਇਨਸਾਫ ਦਿਓ। ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਯਕੀਨੀ ਬਣਾਓ। ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਯਕੀਨੀ ਬਣਾਓ। ਦੇਸ਼ ਦੇ ਮੰਤਰੀਆਂ ਤੋਂ ਜ਼ਰੂਰੀ ਔਰਤਾਂ ਦੀ ਸੁਰੱਖਿਆ ਬਣਾਓ, ਸੁਰੱਖਿਆ ਬਣਾਓ। ਇਨਸਾਫ ਦਿਓ, ਇਨਸਾਫ ਦਿਓ। ਸਾਡੀ ਮੰਗ ਹੈ, ਇਨਸਾਫ ਦਿਓ, ਇਨਸਾਫ ਦਿਓ। ਬਲਾਤਕਾਰੀਆਂ ਨੂੰ ਮੌਤ ਦੀ ਸਜ਼ਾ ਦਿਓ, ਮੌਤ ਦੀ ਸਜ਼ਾ ਦਿਓ। ਡਾਕਟਰ ਮੋ ਡਾਕਟਰ ਮੌਮਿਤਾ ਦੇਵਨਾਥ ਨੂੰ ਇਨਸਾਫ ਦਿਵਾਓ, ਇਨਸਾਫ ਦਿਵਾਓ। ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ।
ਐਚ ਆਰ ਐਮ ਗਰੁੱਪ ਜਿੰਦਾਬਾਦ, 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 ਜਿੰਦਾਬਾਦ। ਸਾਡਾ ਹਿਊਮਨ ਰਾਈਟ ਮੰਚ ਜਿੰਦਾਬਾਦ, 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 ਜਿੰਦਾਬਾਦ। ਬਲਾਤਕਾਰੀਆਂ ਨੂੰ ਮੌਤ ਦੀ ਸਜ਼ਾ ਦਿਵਾਓ, ਸਜ਼ਾ ਦਿਵਾਓ, ਸਜ਼ਾ ਦਿਵਾਓ, ਸਜ਼ਾ ਦਿਵਾਓ। ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਦੋਸਤੋ, ਅੱਜ ਅਸੀਂ ਇਹ ਆਵਾਜ਼ ਨਾ ਉਠਾਈ ਤੇ ਕੱਲ੍ਹ ਨੂੰ ਫਿਰ ਇਸੇ ਤਰ੍ਹਾਂ ਦੀ ਕਾਂਡ ਹੋਣਗੇ। ਇਸ ਲਈ ਸਾਡੇ ਸਾਰਿਆਂ ਨੂੰ ਇੱਥੇ ਇਕੱਤਰ ਹੋਣ ਦੀ ਜ਼ਰੂਰਤ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸੇ ਹੀ ਤਰ੍ਹਾਂ ਹੁੰਮ ਹੁਮਾ ਕੇ ਇੱਥੇ ਇਕੱਠੇ ਹੋਣ, ਤਾਂ ਕਿ ਅਸੀਂ ਕੱਲ੍ਹ ਦੇ ਭਵਿੱਖ ਵਿੱਚ ਜੋ ਕੁਝ ਹੋਣ ਵਾਲਾ ਹੈ ਉਸ ਨੂੰ ਰੋਕ ਸਕੀਏ। ਅੱਜ ਜੇਕਰ ਅਸੀਂ ਇਹ ਸਾਰੇ ਮੁਜ਼ਾਹਰੇ ਨਾ ਕੀਤੇ ਤੇ ਕੱਲ੍ਹ ਨੂੰ ਸਾਨੂੰ ਕੋਈ ਇਨਸਾਫ ਨਹੀਂ ਮਿਲਣਾ।